ਤੁਹਾਨੂੰ ਮੈਂ ਦੱਸ ਦਿਆਂ, ਇਹਦੇ ਇੱਥੇ ਵਿਚਕਾਰ ਅਕਬਰ ਬਾਦਸ਼ਾਹ ਬੈਠਦਾ ਹੁੰਦਾ ਸੀਗਾ ਤੇ ਸਾਈਡਾਂ ਤੇ ਨੌ ਰਤਨ। ਇੱਧਰਲੇ ਪਾਸੇ ਆਹ ਅੱਡ ਅੱਡ ਥਾਵਾਂ ਤੁਹਾਨੂੰ ਅਜੇ ਮੇਰੇ ਮਗਰ ਮਗਰ ਇੱਧਰ ਦਿਖਾਉਂਦੇ ਤੁਰਿਆ ਉਹ, ਤੇ ਸਾਈਡਾਂ ਤੇ ਨੌ ਰਤਨ ਬੈਠਦੇ ਹੁੰਦੇ ਸੀਗੇ। ਮਤਲਬ ਉੱਤੇ ਬੈਠ ਕੇ ਗੱਲਬਾਤ ਕਰਨੀ ਹੈ, ਜੇ ਕੋਈ ਫੈਸਲਾ ਕਰਨਾ ਤਾਂ ਫੈਸਲੇ ਇੱਥੇ ਕੀਤੇ ਜਾਂਦੇ ਹੁੰਦੇ ਸੀਗੇ। ਆ ਕਲਾਕਾਰੀ ਦਿਖਾ ਦਿਓ, ਆ ਚਾਰੇ ਪਾਸੇ ਆ ਬ੍ਰਿਜ ਜੇ ਬਣੇ ਹੋਏ ਆ। ਮਤਲਬ ਇਹ ਖਾਸ ਮਹਿਲ ਸੀਗਾ ਜਿਹਨੂੰ ਦੀਵਾਨੇ ਖਾਸ ਕਿਹਾ ਜਾਂਦਾ। ਆਹ ਦੇਖੋ, ਇਹ ਆ ਜਿਹੜੇ ਆ ਕਟਾਂ ਜੇ ਪਏ ਲੀਕਾਂ ਹੀ ਉੱਤੇ ਜਾ ਰਹੀਆਂ, ਇਹ ਪਰਸ਼ੀਅਨ ਕਲਾ ਵਰਤੀ ਗਈ ਹੈ। ਮਤਲਬ ਹਿੰਦੂ ਕਲਾ, ਪਰਸ਼ੀਅਨ ਕਲਾ ਤੇ ਮੁਸਲਿਮ ਕਲਾ ਇਹਦੇ ਵਿੱਚ ਆਮ ਤੌਰ ਤੇ ਵਰਤੀ ਗਈ। ਗੋਪੀ ਵੀਰੇ ਤਾਂ ਨੂੰ ਦਿਖਾਉਂਦੇ ਜਾਓ ਵੀ ਬਹੁਤ ਕਮਾਲ ਦਾ ਦ੍ਰਿਸ਼ ਆ। ਇਹਨੂੰ ਦੀਵਾਨੇ ਖਾਸ ਕਹਿੰਦੇ ਸੀ ਅਕਬਰ ਦਾ। ਇਹਦੇ ਉੱਤੇ ਜਾਣ ਲਈ ਰਸਤਾ ਦੱਸਦੇ ਆ ਕਿੱਧਰ ਦੀ ਸੀ, ਆਜੋ ਮਾੜਾ ਜਿਹਾ।
ਮਿਡਲ ਮੈਂ ਅਕਬਰ।
ਆਦਾ ਇੱਥੇ ਤੁਹਾਨੂੰ ਦੱਸਦੇ ਆ, ਆਹ ਰਸਤਾ ਸੀਗਾ ਉੱਤੇ ਜਾਣਾ ਹੁੰਦਾ ਸੀ ਨਾ, ਤਾਂ ਚੜ੍ਹਨ ਦੇ ਵਾਸਤੇ ਆਹ ਰਸਤਾ ਵਰਤਿਆ ਜਾਂਦਾ ਸੀ। ਹੁਣ ਇਹ ਵਿਭਾਗ ਵਾਲਿਆਂ ਨੇ ਬੰਦ ਕਰਤਾ। ਤਾਂ ਗੁੰਬਦ ਦੇਖ ਲਓ ਕਿਸ ਹਿਸਾਬ ਦਾ ਬਣਿਆ, ਉਹ ਤਾਂ ਉਤਲੀਆਂ ਸਲੇਟਾਂ ਦਿਖਾ ਦਿਓ। ਮਤਲਬ ਇੱਕ ਫਰੇਮ ਕਿਸ ਤਰੀਕੇ ਨਾਲ ਪੱਥਰਾਂ ਦਾ ਹੀ ਫਰੇਮ ਇੱਕ ਢਾਂਚਾ ਬਣਾਇਆ ਸੀ ਉਹਨਾਂ ਨੇ। ਆਹ ਤਾਂ ਤੁਸੀਂ ਦਿਖਾ ਸਕਦੇ, ਆਹ ਚੀਜ਼ਾਂ ਦਿਖਾ ਦਿਓ ਵੀ ਆਹ ਥਾਂ ਚਿੱਟਾ ਗੁੰਬਦ ਦੇ ਨਾਲ ਨਾਲ ਕਿਸ ਤਰੀਕੇ ਦੇ ਨਾਲ ਜਾਲ ਬੁਣਿਆ ਗਿਆ ਪੱਥਰਾਂ ਦਾ, ਤੇ ਸਲੇਟ ਦੇ ਨਾਲ ਸਲੇਟ ਜੁਆਇੰਟ ਕਰਕੇ ਹੀ ਇਸ ਢਾਂਚੇ ਨੂੰ ਬਣਾਇਆ ਗਿਆ ਸੀ। ਇਹਨੂੰ ਦੀਵਾਨੇ ਖਾਸ ਕਹਿੰਦੇ ਆ। ਅਕਬਰ ਨੇ ਬਣਾਇਆ ਸੀ, ਉਹਦੇ ਨੌ ਰਤਨ ਇੱਥੇ ਬੈਠਦੇ ਸੀ ਤੇ ਸਲਾਹਾਂ ਕਰਦੇ ਸੀ। ਆਜੋ ਅੱਗੇ ਹੋਰ ਇੱਧਰ ਨੂੰ ਚੱਲ ਗਏ। ਹੈਗਾ ਫ਼ਤਿਹਪੁਰ ਸਿੱਕਰੀ ਆਏ ਹੋਏ ਆ। ਇਹ ਦੀਵਾਨੇ ਖਾਸ ਆ। ਇਹ ਬਹੁਤ ਖਾਸ ਮਤਲਬ ਮੁਲਾਕਾਤਾਂ ਹੁੰਦੀਆਂ ਸੀ, ਜਿਹੜੇ ਉਹਦੇ ਅਕਬਰ ਦੇ ਨੌ ਰਤਨ ਹੁੰਦੇ ਸੀ ਨਾ, ਜਿਨ੍ਹਾਂ 'ਚ ਬੀਰਬਲ ਦਾ ਨਾਂ ਆਉਂਦਾ, ਮਾਨ ਸਿੰਘ ਦਾ ਨਾਂ ਆਉਂਦਾ, ਅਬੁਲ ਫਜ਼ਲ ਦਾ ਨਾਂ ਆਉਂਦਾ, ਭਗਵਾਨ ਦਾਸ ਦਾ ਨਾਂ ਆਉਂਦਾ, ਉਹ ਸਾਰੇ ਇੱਥੇ ਅੰਦਰ ਬੈਠਦੇ ਹੁੰਦੇ ਸੀ। ਇਹਨੂੰ ਦੀਵਾਨੇ ਖਾਸ ਕਹਿੰਦੇ ਆ।